ਸੜਕ ਹਾਸੇ 'ਚ ਵਿਅਕਤੀ ਦੀ ਹੋਈ ਮੌਤ ਇਸ ਵੀਰੇ ਆਪਣੇ ਕੰਮ ਤੇ ਗਿਆ ਸੈਲਰਾਂ ਤੇ ਰੁਟੀਨ 'ਚ ਜਿੱਦਾਂ ਜਾਂਦੇ ਆ ਤੇ ਉਧਰੋਂ ਇੱਕ ਦੁੱਧ ਦਾ ਟਰੱਕ ਅਸੀਂ ਆ ਰਿਹਾ Rajasthan ਤੋਂ ਤੇ ਸਪੀਡ ਨਾਲ ਤੇ ਇਹਦੇ ਨਾਲ ਟਕਰਾ ਗਿਆ ਤੇ ਇਹਦੀ ਉਹ ਟਕਰਾਉਣ ਨਾਲ ਮੋਰੇ ਵੱਜਣ ਨਾਲ ਇਹਦੀ ਮੌਤ ਹੋ ਗਈ ਤੇਜ ਰਫਤਾਰ ਦੁੱਧ ਵਾਲੇ ਟੈਂਕਰ ਨੇ ਧਰੜਿਆ ਵਿਅਕਤੀ 42 ਗੱਡੀ ਜਿਹੜੀ ਆ ਆ ਰਹੀ ਸੀ ਤੇ ਇਧਰੋਂ ਮੋਟਰਸਾਈਕਲ ਚਾਲਕ ਤੇ ਟਰੱਕ ਵਾਲਿਆਂ ਨੇ ਦੇਖਿਆ ਨਹੀਂ ਐਕਸੀਡੈਂਟ ਹੋਇਆ ਆ ਮੋਟਰਸਾਈਕਲ ਸਮੇਤ ਦੂਰ ਤੱਕ ਘੜੀਸ ਲੈ ਗਿਆ ਟਰੱਕ ਚਾਲਕ ਸੁਲਤਾਨਪੁਰ ਲੋਧੀ ਦੇ ਪਿੰਡ ਡੱਲਾ ਨੇੜੇ ਪੈਂਦੇ ਤਾਰਪੁਰ ਚੌਂਕ 'ਚ ਸੜਕ ਪਾਰ ਕਰਦਿਆਂ ਤੇਜ਼ ਰਫ਼ਤਾਰ ਦੁੱਧ ਦੇ ਟੈਂਕਰ ਵੱਲੋਂ ਟੱਕਰ ਮਾਰੇ ਜਾਣ ਤੇ ਇੱਕ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਬੂਟਾ ਸਿੰਘ ਚਿਜ਼ਦਕੀ ਉਮਰ 50 ਸਾਲ ਪੁੱਤਰ ਸੱਜਨ ਸਿੰਘ ਵਾਸੀ ਪਿੰਡ ਗੱਟਾ ਦਲੇਲ ਫਿਰੋਜ਼ਪੁਰ ਝਾਰਖੰਡ ਵੱਜੋ ਹੋਈ ਹੈ ਪੁਲਿਸ ਵੱਲੋਂ লাশ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਲ 'ਚ ਰੱਖੀ ਗਈ ਹੈ ਜਾਣਕਾਰੀ ਅਨੁਸਾਰ ਬੁੱਧਵਾਰ ਦੁਪਹਿਰ ਕਰੀਬ 1:30 ਵਜੇ ਬੂਟਾ ਸਿੰਘ ਜੋ ਕਾਲਾ ਸੰਘਿਆ ਰੋਡ ਉੱਤੇ ਇੱਕ ਸੈਲਰ 'ਚ ਬਤੌਰ ਮੁਨੀਮ ਦੀ ਨੌਕਰੀ ਕਰਦਾ ਮੋਟਰਸਾਈਕਲ ਤੇ ਸਵਾਰ ਹੋ ਕੇ ਲੋਈਆ ਖਾਸ ਤੋਂ ਆਪਣੇ ਕੰਮ ਤੇ ਜਾ ਰਿਹਾ ਸੀ ਰਸਤੇ ਦੇ ਵਿੱਚ ਤਾਰਪੁਰ ਚੌਂਕ ਨੇੜੇ ਜਦੋਂ ਉਹ ਸੜਕ ਪਾਰ ਕਰ ਰਿਹਾ ਲੱਗਿਆ ਤਾਂ ਤੇਜ਼ ਰਫਤਾਰ ਦੇ ਨਾਲ ਆ ਰਹੇ ਦੁੱਧ ਦੇ ਟੈਂਕਰ ਵੱਲੋਂ ਉਸ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਗਈ ਹੈ ਟਰੱਕ ਚਾਲਕ ਮੋਟਰਸਾਈਕਲ ਸਮੇਤ ਦੂਰ ਤੱਕ ਡਿਸਦਾ ਹੋਇਆ ਲਹਿ ਗਿਆ ਜਿਸ ਕਾਰਨ ਉਸ ਦੀ ਮੌਤ ਹੋ ਗਈ ਘਟਨਾ ਦੀ ਜਾਣਕਾਰੀ ਮਿਲਦੇ ਹੀ थाना ਸੁਲਤਾਨਪੁਰ ਲੋਧੀ ਦੇ ਅਧੀਨ ਪੈਂਦੀ ਚੌਂਕੀ ਡੱਲਾ ਦੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਵੱਲੋਂ Laash ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਆਰੰਭ ਕੀਤੀ ਗਈ ਹੈ। ਪੁਲਿਸ ਵੱਲੋਂ Laash ਦਾ ਪੋਸਟਮਾਰਟਮ ਕਰਵਾਉਣ ਦੇ ਲਈ ਉਸ ਨੂੰ ਸਿਵਲ ਹਸਪਤਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ। ਇਸ ਸਬੰਧੀ ਪੁਲਿਸ ਦਾ ਹੋਰ ਕੀ ਕੁਝ ਕਹਿਣਾ ਆ ਉਹ ਵੀ ਸੁਣਾ ਦਿੰਨੇ ਆ ਤੁਹਾਨੂੰ। ਬਲਵਿੰਦਰ ਸਿੰਘ ਸਾਹਿਬਾ ਪ੍ਰਧਾਨ ਨਗਰ ਕੌਂਸਲ ਲੋਈਆਂ ਮੇਰੇ ਦੋਸਤ ਦੇ ਸੈਲਰ ਤੇ ਨੌਕਰੀ ਕਰਦਾ ਸੀ। ਕੀ ਨਾਮ ਸੀ ਦਾ? ਬੂਟਾ ਸਿੰਘ ਸਨ ਉਹ ਸੱਜਣ ਸਿੰਘ। ਕਿੱਦਾਂ ਵਾਪਰੀ ਘਟਰਾਇਆ? ਕਿ ਸਵੇਰੇ ਆਪਣੇ ਕੰਮ ਤੇ ਗਿਆ ਸੈਲਰਾਂ ਤੇ ਰੂਟੀਨ 'ਚ ਜਿੱਦਾਂ ਜਾਂਦੇ ਆ ਤੇ ਉਧਰੋਂ ਇੱਕ ਦੁੱਧ ਦਾ ਟਰੱਕ ਅਸੀਂ ਆ ਰਿਆ ਰਾਜਸਥਾਨ ਤੋਂ ਤੇ ਸਪੀਡ ਨਾਲ ਤੇ ਇਹਦੇ ਨਾਲ ਉਹ ਟਕਰਾ ਗਿਆ ਤੇ ਇਹਦੀ ਉਹ ਟਕਰਾਉਣ ਨਾਲ ਮੋਰੇ ਵੱਜਣ ਨਾਲ ਇਹਦੀ ਮੌਤ ਹੋ ਗਈ ਅਸੀਂ ਇਹੀ ਮੰਗ ਕਰਦੇ ਆਂ ਵੀ ਬੰਦੇ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹ ਲੋਹੀਆਂ ਤੋਂ ਇੱਕ ਟਰੱਕ ਦੁੱਧ ਵਾਲੀ ਗੱਡੀ ਜਿਹੜੀ ਆ ਰਹੀ ਸੀ ਤੇ ਇਧਰੋਂ ਦੱਲਾ ਦੱਲਾ ਸਾਈਡ ਤੋਂ ਇੱਕ ਮੋਟਰਸਾਈਕਲ ਚਾਲਕ ਜਾ ਰਿਹਾ ਸੀ ਮੋਟਰਸਾਈਕਲ ਚਾਲਕ ਤੇ ਟੱਕ ਆਲਿਆ ਨੇ ਦੇਖਿਆ ਨਹੀਂ ਐਕਸੀਡੈਂਟ ਹੋਇਆ ਆ ਹੁਣ ਮੋਟਰਸਾਈਕਲ ਜਿਹੜਾ ਚਾਲਕ ਸੀ ਉਹਦੀ ਡੈਥ ਹੋ ਗਈ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਕਾਰਵਾਈ ਪੁਲਿਸ ਵਿੱਚ ਪੁਲਿਸ ਦੀ ਜਿਹੜੀ ਪੂਰੀ ਅਮਲ ਵਿੱਚ ਲਿਆਂਦੀ ਜਾਊ ਹੁਣ ਇਸ ਵੇਲੇ ਬੋਡੀ ਕਿੱਥੇ ਹੈ ਜੀ ਬੋਡੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਰੱਖਾਈ ਹੈ ਪਰਿਵਾਰ ਆ ਪਹੁੰਚ ਗਿਆ ਜੀ ਮੌਕੇ ਤੇ ਨਹੀਂ ਪਰਿਵਾਰ ਬੇਟਾ ਆਇਆ ਬਾਕੀ ਬੰਦੇ ਆਉਣ ਵਾਲੇ ਆ ਉਹ ਆਉਣਗੇ ਜੋ ਬਿਆਨ ਦੇਣਗੇ ਉਹ ਸਭ ਨਾਲ ਕਾਰਵਾਈ